ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ ਜੀ, ਕਿਵੇਂ ਚੱਲ ਰਹੀ ਹੈ ਮਾਰਕੀਟ ਫਿਰ ਅੱਜ ਦੀ?
ਮਾਰਕੀਟ ਭਾਜੀ ਕੱਲ੍ਹ ਵੀ ਆਪਾਂ ਗਿਰਾਵਟ ਦੇਖ ਸਕਦੇ ਹਾਂ, 1.5% ਦੇ ਕਰੀਬ ਗਿਰਾਵਟ ਆਈ ਹੈ ਜੀ SPX ਦੇ ਵਿੱਚ, ਤੇ ਅੱਜ ਵੀ ਆਪਾਂ ਚੈੱਕ ਕਰਦੇ ਹਾਂ।
ਜੀ।
ਸਟਾਰਟਿੰਗ ਦੇ ਵਿੱਚ ਥੋੜ੍ਹੀ ਬਹੁਤੀ ਗਿਰਾਵਟ ਸੀ ਮਾਰਕੀਟ ਦੇ ਵਿੱਚ, ਬਟ ਰਾਈਟ now ਆਪਾਂ ਰੇਂਜ ਦੇ ਵਿੱਚ ਦੇਖ ਰਹੇ ਹਾਂ ਮਾਰਕੀਟ।
ਜੀ।
0.25% ਤੋਂ ਘੱਟ ਦੀ ਤੇਜ਼ੀ ਹੈ SPX ਦੇ ਵਿੱਚ। ਨੈਸਡੈਕ ਦੀ ਗੱਲ ਕਰੀਏ, NQ future ਦੀ ਗੱਲ ਕਰਦੇ ਜੀ ਆਪਾਂ, ਤਾਂ ਥੋੜ੍ਹੀ ਗਿਰਾਵਟ ਦੇਖ ਰਹੇ ਹਾਂ। ਹਾਲਾਂਕਿ ES future ਆਪਾਂ ਗ੍ਰੀਨ ਦੇ ਵਿੱਚ ਦੇਖ ਸਕਦੇ ਹਾਂ।
ਜੀ।
ਤੇ ਕੱਲ੍ਹ ਤੋਂ ਭਾਜੀ ਆਪਾਂ ਸਟਾਰਟ ਕਰਦੇ ਹਾਂ ਮਾਰਕੀਟ ਦੇ ਵਿੱਚ। SPX ਦੀ ਗੱਲ ਕਰਦੇ ਜੀ, ਗੈਪ ਅਪ ਓਪਨ ਹੋਈ ਸੀ ਮਾਰਕੀਟ, ਬਟ ਓਪਨ ਹੋਣ ਤੋਂ ਬਾਅਦ ਮਾਰਕੀਟ ਦੇ ਵਿੱਚ ਗਿਰਾਵਟ ਬਣੀ। ਤੇ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਜੀ ਕੱਲ੍ਹ ਗਿਰਾਵਟ ਕਿੰਨੀ ਹੋਈ ਸੀਗੀ। ਇੱਥੇ ਮਾਰਕੀਟ ਓਪਨ ਹੋਈ ਸੀ ਜੀ ਆਲਮੋਸਟ, ਤੇ ਓਪਨ ਹੋਣ ਤੋਂ ਬਾਅਦ ਆਪਾਂ ਗਿਰਾਵਟ ਦੇਖ ਸਕਦੇ ਹਾਂ, 1.5% ਦੇ ਕਰੀਬ ਗਿਰਾਵਟ ਹੋਈ ਆ। ਕੱਲ੍ਹ ਤੇ ਅੱਜ ਮਾਰਕੀਟ ਗ੍ਰੀਨ ਦੇ ਵਿੱਚ ਦੇਖ ਰਹੇ ਹਾਂ, 0.25% ਤੋਂ ਘੱਟ ਦੀ ਤੇਜ਼ੀ ਹੈ ਜੀ ਰਾਈਟ now. ਦੇਖਦੇ ਹਾਂ ਭਾਜੀ ਹੁਣ ਇਹ ਏਰੀਆ ਹੋਲਡ ਕਰਦੀ ਹੈ ਮਾਰਕੀਟ ਜਾਂ ਫਿਰ ਨਹੀਂ। ਜੇ ਤੁਸੀਂ ਚਾਰਟ ਦੇ ਉੱਪਰ ਦੇਖੋਗੇ, ਇੱਥੇ ਇਹ ਏਰੀਆ ਬਣਦਾ
ਜੀ। ਸਪੋਰਟ।
ਸਪੋਰਟ ਏਰੀਆ ਬਣਦਾ ਜੀ 5834 ਦਾ। ਜੇ ਇਹ ਏਰੀਆ ਹੋਲਡ ਕਰਦੀ ਆ ਮਾਰਕੀਟ ਫਿਰ ਠੀਕ ਆ ਜੀ, ਜੇ ਬ੍ਰੇਕ ਹੁੰਦਾ ਫਿਰ ਨੈਕਸਟ ਏਰੀਆ ਇੱਥੇ ਬਣਨਾ 5780 ਦੇ ਕਰੀਬ। ਤੇ ਕਾਰਨ ਭਾਜੀ ਜੇ ਆਪਾਂ ਦੇਖੀਏ ਕੱਲ੍ਹ ਮਾਰਕੀਟ ਦੇ ਵਿੱਚ ਗਿਰਾਵਟ ਦਾ, NVIDIA ਦੇ ਵਿੱਚ ਕਾਫੀ ਗਿਰਾਵਟ ਆਈ ਹੈ ਜੀ। NVIDIA ਦੇ ਵਿੱਚ ਗਿਰਾਵਟ ਦੇ ਕਾਰਨ ਆਪਾਂ ਦੇਖ ਸਕਦੇ ਹਾਂ ਕਾਫੀ ਡਾਊਨ ਸੀ ਮਾਰਕੀਟ। ਇੱਕ ਵਾਰੀ ਆਪਾਂ ਨੈਸਡੈਕ ਵੀ ਚੈੱਕ ਕਰ ਲਾਂਗੇ। QQQ ਆਪਾਂ ਚੈੱਕ ਕਰਦੇ ਹਾਂ ਜੀ, ਤੇ QQQ ਦੇ ਵਿੱਚ ਵੀ ਕੱਲ੍ਹ ਗਿਰਾਵਟ ਸੀਗੀ।
ਜੀ।
ਤੇ ਕੱਲ੍ਹ ਦੇਖ ਸਕਦੇ ਹਾਂ ਭਾਈ ਗਿਰਾਵਟ 3% ਦੇ ਕਰੀਬ ਗਿਰਾਵਟ ਸੀਗੀ ਨੈਸਡੈਕ ਦੇ ਵਿੱਚ। ਤੇ ਰਾਈਟ now ਆਪਾਂ ਇੱਥੇ ਇੱਕ ਸਪੋਰਟ ਏਰੀਆ ਦੇਖ ਰਹੇ ਹਾਂ 500 ਦੇ ਕਰੀਬ। ਜੇ ਇਹ ਬ੍ਰੇਕ ਹੁੰਦਾ ਜੀ ਤਾਂ ਹੋਰ ਆਪਾਂ ਡਾਊਨ ਦੇਖ ਸਕਦੇ ਹਾਂ ਮਾਰਕੀਟ।
ਜੀ, ਸੇਮ ਜਿਹਾ ਚਾਰਟ ਆ ਭਾਜੀ ਨਾ, SPX ਵਾਂਗੂ ਹੀ ਆ।
ਜੀ ਬਿਲਕੁਲ। ਤੇ NVIDIA ਦੇ ਆਪਾਂ ਚਾਰਟ ਦੇ ਉੱਪਰ ਲੁੱਕ ਲੈਂਦੇ ਹਾਂ ਜੀ, ਤੇ ਉਸ ਤੋਂ ਬਾਅਦ ਕਮੋਡਿਟੀਜ਼ ਆਪਾਂ ਬਾਕੀ ਸਟਾਕਸ ਚੈੱਕ ਕਰਦੇ ਹਾਂ ਜਿਨ੍ਹਾਂ ਦੀ ਅਰਨਿੰਗਸ ਆਈਆਂ ਨੇ। ਇਹ ਸਟਾਕ ਆ ਭਾਜੀ ਜੋ ਇੱਕ ਕਾਰਨ ਆਪਾਂ ਕਹਿ ਸਕਦੇ ਹਾਂ ਮਾਰਕੀਟ ਦੇ ਵਿੱਚ ਗਿਰਾਵਟ ਦਾ।
ਜੀ।
ਕੱਲ੍ਹ ਡੇਲੀ ਚਾਰਟ ਦੇ ਉੱਪਰ ਆਪਾਂ ਦੇਖ ਰਹੇ ਹਾਂ 8% ਦੇ ਕਰੀਬ ਗਿਰਾਵਟ ਆ ਜੀ। NVIDIA ਵਰਗੀ ਕੰਪਨੀ ਭਾਜੀ ਮਾਰਕੀਟ ਦੇ ਉੱਪਰ ਕਾਫੀ ਇੰਪੈਕਟ ਕਰਦੀ ਆ।
ਜੀ।
ਜੇ ਸਟਾਕ ਉੱਪਰ ਜਾਂਦਾ ਮਾਰਕੀਟ ਦੇ ਕਾਫੀ ਚਾਂਸਸ ਹੁੰਦੇ ਨੇ ਮਾਰਕੀਟ ਅਪ ਜਾਂਦੀ ਆ, ਤੇ ਕਾਫੀ ਵੱਡੀ ਮਾਰਕੀਟ ਕੈਪ ਆ ਇਸ ਸਟਾਕ ਦੀ। ਤੇ ਇਹ ਸਟਾਕ 135 ਦੇ ਆਸ-ਪਾਸ ਓਪਨ ਹੋਇਆ ਤੇ ਆਪਾਂ ਇੱਥੇ ਦੇਖ ਸਕਦੇ ਹਾਂ 120 ਦੇ ਕਰੀਬ ਕਲੋਜ਼ ਹੋਇਆ, ਤੇ ਰਾਈਟ now ਵੀ 118 ਦੇ ਕਰੀਬ ਆਪਾਂ ਇਹ ਸਟਾਕ ਦੇਖ ਰਹੇ ਹਾਂ। ਅੱਜ ਵੀ 2% ਦੇ ਕਰੀਬ ਗਿਰਾਵਟ ਆ ਜੀ ਇਸ ਸਟਾਕ ਦੇ ਵਿੱਚ।
ਜੀ, ਐਕਚੁਅਲੀ ਭਾਜੀ, ਇਹ ਵੀ ਤੇ ਨਾਲ ਟੈਸਲਾ ਦੇ ਵਿੱਚ ਵੀ ਕੁਝ ਮਾੜੀਆਂ ਖਬਰਾਂ ਆਈਆਂ ਤੇ ਟੈਸਲਾ ਵੀ ਤੋੜ ਗਿਆ ਆਪਦਾ 1 ਟ੍ਰਿਲੀਅਨ ਵਾਲਾ ਮਾਰਕ ਸੀ ਨਾ ਜਿਹੜਾ।
ਜੀ।
ਤਾਂ ਟੈਸਲਾ ਨੇ ਵੀ ਉਹ ਤੋੜਤਾ ਹੋਇਆ।
ਟੈਸਲਾ ਦਾ ਭਾਜੀ ਆਪਾਂ ਚਾਰਟ ਓਪਨ ਕਰਦੇ ਹਾਂ। ਟੈਸਲਾ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਆਪਾਂ ਕਾਫੀ ਤੇਜ਼ੀ ਦੇਖੀ ਸੀ, ਬਟ ਰਾਈਟ now hold ਨਹੀਂ ਕਰ ਰਿਹਾ ਇਹ ਸਟਾਕ। ਇਲੈਕਸ਼ਨ ਤੋਂ ਬਾਅਦ ਇਹ ਸਟਾਕ 482 ਦੇ ਕਰੀਬ ਗਿਆ ਸੀ, ਰਾਈਟ now 281 ਤੇ ਆ ਗਿਆ ਜੀ। ਕਾਫੀ ਲੋਕਾਂ ਨੇ ਭਾਜੀ ਇਹ ਸਟਾਕ ਬਾਏ ਕੀਤਾ ਹੋਣਾ, ਬਟ ਇਹ ਕਾਫੀ ਓਵਰ ਵੈਲਿਊਡ ਸਟਾਕ ਸੀਗਾ ਤੇ ਕਰੈਕਸ਼ਨ ਆ ਰਹੀ ਹੈ ਜੀ ਇਹ ਸਟਾਕ ਦੇ ਵਿੱਚ। ਤੇ ਅਰਨਿੰਗਸ ਵੀ ਆਈਆਂ ਸੀਗੀਆਂ ਜੀ, ਅਰਨਿੰਗਸ ਵੀ ਇਹਨਾਂ ਨੇ ਮਿਸ ਕੀਤੀਆਂ 5% ਦੇ ਨਾਲ ਤੇ ਰੈਵਨਿਊ ਇਹਨਾਂ ਨੇ 5% ਦੇ ਨਾਲ ਮਿਸ ਕੀਤਾ। ਅਰਨਿੰਗ ਆਉਣ ਤੋਂ ਬਾਅਦ ਇਹ ਸਟਾਕ ਹੋਰ ਡਾਊਨ ਆਇਆ ਤੇ ਰਾਈਟ now 280 ਦੇ ਕਰੀਬ ਇੱਥੇ ਦੇਖ ਸਕਦੇ। ਹੁਣ ਇੱਥੇ ਇੱਕ ਸਪੋਰਟ ਏਰੀਆ ਬਣਦਾ ਜੀ 270 ਦਾ, ਜੇ ਇਹ ਹੋਲਡ ਕਰਦਾ ਠੀਕ ਆ, ਨਹੀਂ ਭਾਜੀ ਆਪਾਂ ਹੋਰ ਗਿਰਾਵਟ ਦੇਖ ਸਕਦੇ ਹਾਂ। ਓਵਰਆਲ ਜੇ ਵੱਡੀਆਂ ਕੰਪਨੀਆਂ ਦੇ ਆਪਾਂ ਸਟਾਕਸ ਦੇਖੀਏ ਤਾਂ ਉਹ red ਦੇ ਵਿੱਚ ਰਾਈਟ now ਜਾ ਰਹੇ ਨੇ। ਤੇ ਆਪਾਂ ਇੱਕ ਵਾਰੀ ਕਮੋਡਿਟੀਜ਼ ਦੇ ਉੱਪਰ ਲੁੱਕ ਲੈਂਦੇ ਹਾਂ ਜੀ, ਤੇ ਉਸ ਤੋਂ ਬਾਅਦ ਫਿਰ 7 ਸਟਾਕਸ ਨੇ ਆਪਾਂ ਬਾਕੀ ਜੋ ਉਹ ਵੀ ਕਵਰ ਕਰਦੇ ਹਾਂ। ਨੈਸਡੈਕ ਦੇ ਆਪਾਂ ਗੱਲ ਕੀਤੀ ਹੈ ਜੀ, 0.25% ਦੀ ਗਿਰਾਵਟ ਆ ਰਹੀ ਹੈ NQ future ਦੇ ਵਿੱਚ। ES future ਵੀ ਰਾਈਟ now ਥੋੜੇ red ਦੇ ਵਿੱਚ ਜਾ ਰਹੇ ਨੇ। ਗੋਲਡ ਦੀ ਗੱਲ ਕਰਦੇ ਹਾਂ, ਗੋਲਡ ਦੇ ਵਿੱਚ 1.5% ਦੀ ਗਿਰਾਵਟ ਦੇਖ ਸਕਦੇ ਹਾਂ। ਸਿਲਵਰ ਦੇ ਵਿੱਚ 2% ਦੀ ਗਿਰਾਵਟ ਆ ਰਹੀ ਹੈ ਜੀ। ਕਰੂਡ ਆਇਲ ਦੀ ਗੱਲ ਕਰੀਏ, 1.5% ਦੇ ਕਰੀਬ ਗਿਰਾਵਟ ਆ ਰਹੀ ਹੈ। ਨੈਚੁਰਲ ਗੈਸ ਦੇ ਵਿੱਚ ਅੱਜ 1% ਦੇ ਕਰੀਬ ਗਿਰਾਵਟ ਆ ਜੀ। ਤਾਂ ਕਮੋਡਿਟੀਜ਼ ਵੀ ਆਪਾਂ ਮੋਸਟਲੀ red ਦੇ ਵਿੱਚ ਹੀ ਦੇਖ ਸਕਦੇ ਹਾਂ। ਤੇ ਨੈਕਸਟ ਭਾਜੀ ਦੇਖਣ ਵਾਲਾ ਹੈਗਾ ਬਿਟਕੋਇਨ। ਬਿਟਕੋਇਨ ਦੇ ਵਿੱਚ 2% ਦੇ ਕਰੀਬ ਗਿਰਾਵਟ ਬਣ ਰਹੀ ਆ। ਕੱਲ ਵੀ ਆਪਾਂ ਡਿਸਕਸ ਕਰਦੇ ਸੀਗੇ ਜੀ, 80,000 ਦਾ ਇੱਕ ਵਧੀਆ ਏਰੀਆ ਬਣਦਾ ਸਪੋਰਟ ਏਰੀਆ। ਜੇ ਇਹ ਏਰੀਆ ਬ੍ਰੇਕ ਹੋ ਜਾਂਦਾ ਤਾਂ ਮਾਰਕੀਟ ਦੇ ਵਿੱਚ ਆਪਾਂ ਹੋਰ ਗਿਰਾਵਟ ਦੇਖ ਸਕਦੇ ਹਾਂ। ਕੱਲ੍ਹ ਦੇ ਦਿਨ ਦੀ ਗੱਲ ਕਰਦੇ ਹਾਂ ਜੀ, ਅੱਜ 79 ਦਾ ਏਰੀਆ ਹੋਲਡ ਕੀਤਾ ਬਿਟਕੋਇਨ ਨੇ, 79,500 ਦੇ ਆਸ-ਪਾਸ ਇੱਥੋਂ ਕੁ ਸਪੋਰਟ ਲੈ ਰਿਹਾ। ਜੇ ਇਹ ਬ੍ਰੇਕ ਹੁੰਦਾ ਤਾਂ ਬਿਟਕੋਇਨ ਵੀ ਹੋਰ ਡਾਊਨ ਜਾ ਸਕਦਾ। ਤੇ ਇਹਦੇ ਨਾਲ ਰਿਲੇਟਡ ਜਿਹੜੇ ਬ੍ਰੋਕਰ ਹੋ ਗਏ ਸਟਾਕਸ ਨੇ ਜੀ, ਕੋਇਨਬੇਸ ਹੋ ਗਿਆ, MSTR ਹੋ ਗਿਆ, ਇਹਨਾਂ ਦੇ ਵਿੱਚ ਵੀ ਆਪਾਂ ਕਾਫੀ ਗਿਰਾਵਟ ਦੇਖ ਰਹੇ ਹਾਂ। ਕੋਇਨਬੇਸ 200 ਦੇ ਕਰੀਬ ਆ ਤੇ MSTR ਵੀ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਜੀ। ਕੱਲ੍ਹ ਭਾਜੀ ਜਿਹੜਾ ਸਟਾਕ ਕ੍ਰਿਪਟੋ ਦੇ ਵਿੱਚ ਤੇਜ਼ੀ ਦੇ ਵਿੱਚ ਹੈਗਾ ਸੀਗਾ ਜੀ, ਉਹ ਮਾਰਾ ਤੇ ਨਿਊਜ਼ ਬੇਸਡ ਸੀਗਾ ਜੀ। ਅਰਨਿੰਗ ਵਗੈਰਾ ਆਪਾਂ ਦੇਖੀਆਂ ਸੀਗੀਆਂ, ਤਾਂ ਇਹ ਕਾਰਨ ਸੀਗਾ ਮਾਰਾ ਦੇ ਵਿੱਚ ਤੇਜ਼ੀ ਦਾ। ਤੇ ਕੋਇਨਬੇਸ ਆਪਾਂ 207 ਦੇ ਕਰੀਬ ਦੇਖ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਰਾਈਟ now ਜਿਹੜਾ ਸਪੋਰਟ ਏਰੀਆ ਬਣਦਾ ਜੀ, ਉਹ ਇੱਥੇ ਕੇ ਬਣਦਾ 160 ਦੇ ਕਰੀਬ, 180 ਇੱਥੇ ਕੁ ਆਪਾਂ ਸਪੋਰਟ ਏਰੀਆ ਦੇਖ ਸਕਦੇ। ਅਰਨਿੰਗਸ ਇਹਨਾਂ ਦੀਆਂ ਵਧੀਆ ਸੀਗੀਆਂ ਜੀ, ਬੀਟ ਕੀਤਾ, ਬਟ ਬਿਟਕੋਇਨ ਡਾਊਨ ਜਾ ਰਿਹਾ ਤੇ ਇਹਦੇ ਨਾਲ ਹੀ ਕੋਇਨਬੇਸ ਦੇ ਵਿੱਚ ਵੀ ਆਪਾਂ ਗਿਰਾਵਟ ਦੇਖ ਰਹੇ ਹਾਂ। ਜ਼ਿਆਦਾ ਵੱਡੀ ਗਿਰਾਵਟ ਹੋਣੀ ਹੈ ਜੀ MSTR ਦੇ ਵਿੱਚ। ਇਹਨਾਂ ਨੇ ਬਾਇੰਗ ਕੀਤੀ ਸੀਗੀ 90,000 ਤੋਂ ਅਪ ਲੈਵਲ ਦੇ ਉੱਪਰ, ਕਾਫੀ ਇਹਨਾਂ ਨੇ ਬਾਇੰਗ ਕੀਤੀ ਹੋਈ ਆ।
ਤੇ ਰਾਈਟ now ਆਪਾਂ MSTR ਦਾ ਚਾਰਟ ਦੇਖਦੇ ਹਾਂ ਜੀ, 243 ਦੇ ਕਰੀਬ 1.5% ਦੀ ਤੇਜ਼ੀ ਹੈ ਜੀ, ਬਟ ਗਿਰਾਵਟ ਵੀ ਕਾਫੀ ਹੋਈ ਹੈ ਸਟਾਕ ਦੇ ਵਿੱਚ। 520 ਤੋਂ ਇਹ ਸਟਾਕ 243 ਦੇ ਕਰੀਬ ਪਹੁੰਚ ਗਿਆ। ਅਰਨਿੰਗਸ ਤਾਂ ਇਹਨਾਂ ਦੀਆਂ ਭਾਜੀ ਵਧੀਆ ਨਹੀਂ ਆ ਰਹੀਆਂ, ਮਿਸ ਕਰ ਰਹੇ ਨੇ, ਕਾਫੀ ਵੱਡੇ ਨੰਬਰ ਦੇ ਨਾਲ ਮਿਸ ਕਰ ਰਹੇ ਨੇ। ਸਪਲਿਟ ਵੀ ਹੋਇਆ ਸੀਗਾ ਸਟਾਕ ਤੇ ਇਹੀ ਕਾਰਨ ਆ ਜੀ ਬਿਟਕੋਇਨ ਦੇ ਵਿੱਚ ਗਿਰਾਵਟ ਆ ਰਹੀ ਆ ਤੇ ਆਪਾਂ ਸੇਮ MSTR ਦੇ ਵਿੱਚ ਵੀ ਗਿਰਾਵਟ ਦੇਖ ਸਕਦੇ ਹਾਂ।
ਜੀ, ਤੇ ਥੋੜਾ ਜਿਹਾ ਭਾਜੀ ਮੇਰੇ ਕੋਲ ਡਾਟਾ, ਆਪਾਂ ਉਹ ਡਿਸਕਸ ਕਰ ਲਈਏ, ਫਿਰ ਆਪਾਂ ਸਟਾਕ ਸ਼ੁਰੂ ਕਰ ਲਾਂਗੇ ਨਾ।
ਜੀ।
ਜੀ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਹੈਗਾ ਕੈਨੇਡਾ ਦੀ GDP ਦਾ ਡਾਟਾ ਆਇਆ ਜੀ ਅੱਜ, ਇਹ ਵੱਧ ਕੇ ਆਈ ਹੈ 0.3% ਤੇ 0.2% ਸੀਗੀ ਦਸੰਬਰ ਦੇ ਵਿੱਚ, ਤੇ ਜਿਹੜੀ ਮੰਥ ਔਨ ਮੰਥ 0.3% ਵਧੀ ਹੈ ਜੀ, ਤੇ ਕੈਨੇਡੀਅਨ GDP ਜਿਹੜੀ ਹੈਗੀ 0.6% ਦੇ ਹਿਸਾਬ ਨਾਲ ਵਧੀ ਹੈ ਜਿਹੜੇ ਕੁਆਟਰ ਵਾਈਜ਼, ਹਨਾ।
ਜੀ।
ਜੀ, ਤੇ ਇਹ ਵੱਧ ਕੇ ਆਈ ਹੈ। ਤੇ ਨੈਕਸਟ ਜਿਹੜਾ ਹੈਗਾ ਜੀ ਫੈਡ ਦਾ ਜਿਹੜਾ PCE index ਦਾ ਡਾਟਾ ਆਇਆ ਜੀ, ਉਹ ਵੀ 0.3% ਵਧੀਆ ਮੰਥ ਔਨ ਮੰਥ, ਤੇ 3% ਹੀ ਐਕਸਪੈਕਟਡ ਸੀਗਾ, ਬਸ ਉਹ ਉੱਥੇ ਜਿਹੀ ਰਹੀ ਹੈ ਜੀ। ਦੋ ਥੋੜਾ ਜਿਹਾ ਵੱਧ ਕੇ ਆਇਆ ਮਤਲਬ ਡਾਟਾ।
ਜੀ।
0.2% ਦਾ ਸੀਗਾ, 0.26 ਜਿਹੜਾ ਈਅਰ ਔਨ ਈਅਰ ਬੇਸਿਸ ਤੇ ਵਧੀਆ ਜੀ 2.6% ਤੇ 2 ਪੁਆਇੰਟ ਜਿਹੜਾ ਮੈਚ ਕੀਤਾ ਜੀ ਇਹਨੇ ਜਿਹੜਾ ਇਹਨਾਂ ਦਾ ਸੀਗਾ ਆਪਣਾ ਐਸਟੀਮੇਟ ਸੀਗਾ।
ਜੀ।
ਤੇ ਜਰਮਨੀ ਦੀ GDP ਦਾ ਜਿਹੜਾ ਡਾਟਾ ਹੈ ਜੀ ਉਹ ਅਨਚੇਂਜਡ ਹੈ 2.3% ਤੇ ਫਰਾਂਸ ਦਾ ਜਿਹੜਾ GDP ਦੀ ਜਿਹੜੀ ਐਕਸਪੈਂਡ ਹੋਈ ਹੈ 0.6% ਤੇ ਆਈ ਹੈ ਈਅਰ ਔਨ ਈਅਰ।
ਜੀ ਬਿਲਕੁਲ। ਤੇ ਡੇਟਾ ਤੋਂ ਬਾਅਦ ਭਾਜੀ ਆਪਾਂ ਗੱਲ ਕਰਾਂਗੇ ਵਰਲਡ ਦੀ ਮਾਰਕੀਟ ਦੀ। ਵਰਲਡ ਦੀ ਮਾਰਕੀਟ ਦੇ ਉੱਪਰ ਕੀ ਇੰਪੈਕਟ ਹੋਇਆ, ਕਾਫੀ ਟਾਈਮ ਤੋਂ ਆਪਾਂ ਦੇਖ ਰਹੇ ਹਾਂ। SPX ਦੇ ਵਿੱਚ 1.5% ਦੇ ਕਰੀਬ ਹੀ ਗਿਰਾਵਟ ਹੋ ਰਹੀ ਆ। ਆਪਾਂ ਕੈਂਡਲਸ ਦੇਖਦੇ ਹਾਂ ਤਾਂ red ਦੇ ਵਿੱਚ ਹੀ ਜਾ ਰਹੀ ਹੈ ਜੀ। ਕੈਨੇਡੀਅਨ ਮਾਰਕੀਟ ਦੇ ਉੱਪਰ ਡੇਟਾ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਕੁਆਟਰ ਪਰਸੈਂਟ ਤੋਂ ਘੱਟ ਦੀ ਗਿਰਾਵਟ ਹੋ ਰਹੀ ਹੈ ਜੀ।
ਜੀ।
0.14% ਦੀ ਗਿਰਾਵਟ ਦੇਖ ਸਕਦੇ ਹਾਂ ਆਪਾਂ ਕੈਨੇਡੀਅਨ ਮਾਰਕੀਟ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਰਮਨ ਦੀ।
ਜੀ।
ਡੈਕਸ ਦੇ ਵਿੱਚ ਆਪਾਂ ਕੁਆਟਰ ਪਰਸੈਂਟ ਤੋਂ ਘੱਟ ਦੀ ਗਿਰਾਵਟ ਦੇਖ ਸਕਦੇ ਹਾਂ, ਰੈਡਿਸ਼ ਆ ਜੀ ਮਾਰਕੀਟ। ਤੇ UK ਦੀ ਮਾਰਕੀਟ ਦੀ ਗੱਲ ਕਰੀਏ ਤਾਂ ਇਹ ਹਾਫ ਪਰਸੈਂਟ ਤੋਂ ਜ਼ਿਆਦਾ ਦੀ ਆਪਾਂ ਤੇਜ਼ੀ ਦੇਖ ਰਹੇ ਹਾਂ। ਤੇ ਯੂਰੋ ਸਟਾਕ 50 ਦੀ ਗੱਲ ਕਰੀਏ ਤਾਂ ਇਹਦੇ ਵਿੱਚ ਹਾਫ ਪਰਸੈਂਟ ਦੇ ਕਰੀਬ ਗਿਰਾਵਟ ਆ ਜੀ। ਕੈਕ 40 ਫਰਾਂਸ ਦੀ ਮਾਰਕੀਟ ਦੇ ਵਿੱਚ ਆਪਾਂ ਥੋੜ੍ਹੀ ਗਿਰਾਵਟ ਦੇਖ ਰਹੇ ਹਾਂ, ਬਟ ਫਲੈਟਿਸ਼ red ਹੀ ਦੇਖ ਸਕਦੇ ਹਾਂ। ਸਵਿਟਜ਼ਰਲੈਂਡ ਦੀ ਗੱਲ ਕਰਦੇ ਹਾਂ, ਕੁਆਟਰ ਪਰਸੈਂਟ ਦੇ ਕਰੀਬ ਆਪਾਂ ਤੇਜ਼ੀ ਦੇਖ ਰਹੇ ਹਾਂ। ਬਾਕੀ ਭਾਈ ਮੋਸਟਲੀ ਜੋ ਮਾਰਕੀਟ ਨੇ ਯੂਰਪ ਸਾਈਡ ਆਪਾਂ red ਦੇ ਵਿੱਚ ਦੇਖ ਸਕਦੇ ਹਾਂ। ਰਸ਼ੀਅਨ ਮਾਰਕੀਟ ਹੋ ਗਈ, 2% ਦੇ ਕਰੀਬ ਗਿਰਾਵਟ ਹੈ ਜਿਸ ਦੇ ਵਿੱਚ। ਇਜ਼ਰਾਈਲ ਦੀ ਮਾਰਕੀਟ ਦੇ ਵਿੱਚ ਵੀ ਗਿਰਾਵਟ ਹੈ, ਬਟ ਆਪਾਂ ਇਹ ਫਲੈਟਿਸ਼ red ਹੀ ਦੇਖ ਸਕਦੇ ਹਾਂ। ਜਾਪਾਨ ਦੀ ਮਾਰਕੀਟ ਦੇ ਵਿੱਚ 3% ਦੀ ਗਿਰਾਵਟ ਆ। ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਵੀ ਆਪਾਂ ਗਿਰਾਵਟ ਦੇਖ ਰਹੇ ਹਾਂ ਜੀ। ਆਸਟ੍ਰੇਲੀਆ ਦੀ ਮਾਰਕੀਟ ਦੇ ਵਿੱਚ 1% ਦੀ ਗਿਰਾਵਟ ਤੇ ਨਿਊਜ਼ੀਲੈਂਡ ਦੀ ਮਾਰਕੀਟ ਦੇ ਵਿੱਚ ਕੁਆਟਰ ਪਰਸੈਂਟ ਦੀ ਗਿਰਾਵਟ ਦੇਖ ਸਕਦੇ ਹਾਂ। ਚਾਈਨੀਜ਼ ਮਾਰਕੀਟ ਦੀ ਗੱਲ ਕਰਦੇ ਹਾਂ ਜੀ, ਹੈਂਗ ਸੈਂਗ ਦੇ ਵਿੱਚ 3% ਦੀ ਗਿਰਾਵਟ ਆਈ ਆ। ਤੇ ਉਸ ਤੋਂ ਬਾਅਦ ਇੰਡੀਅਨ ਮਾਰਕੀਟ ਦੀ ਗੱਲ ਕਰੀਏ ਤਾਂ 1.5 ਤੋਂ ਲੈ ਕੇ 2% ਦੇ ਕਰੀਬ ਆਪਾਂ ਇੰਡੀਅਨ ਮਾਰਕੀਟ ਦੇ ਵਿੱਚ ਗਿਰਾਵਟ ਦੇਖ ਰਹੇ ਹਾਂ।
ਭਾਜੀ, ਆਪਾਂ ਕਾਫੀ ਟਾਈਮ ਤੋਂ ਇੰਡੀਅਨ ਮਾਰਕੀਟ ਡਿਸਕਸ ਕਰਦੇ ਸੀਗੇ।
ਜੀ।
ਇੱਕ ਵਾਰੀ ਮੈਂ ਚਾਰਟ ਓਪਨ ਕਰਦਾ ਜੀ, ਨੈਕਸਟ ਏਰੀਆ ਕਿਹੜਾ ਬਣਦਾ ਇੰਡੀਅਨ ਮਾਰਕੀਟ ਦੇ ਵਿੱਚ। ਨਿਫਟੀ 50 ਇੰਡੈਕਸ ਦੀ ਆਪਾਂ ਗੱਲ ਕਰਦੇ ਹਾਂ ਜੀ ਇੱਥੇ।
ਜੀ।
ਇਹ ਰਿਹਾ ਭਾਜੀ ਚਾਰਟ। ਇੱਥੇ ਪਹਿਲਾ ਏਰੀਆ ਜੋ ਆਪਾਂ ਡਿਸਕਸ ਕੀਤਾ ਸੀਗਾ, ਇੱਥੇ ਬਣਦਾ ਸੀਗਾ ਜੀ 23,370 ਦਾ, ਜੋ ਬ੍ਰੇਕ ਹੋਇਆ ਤੇ ਨਵੇਂ ਸਾਲ ਤੋਂ ਬਾਅਦ ਫੈਬ ਦੇ ਵਿੱਚ ਖਾਸ ਕਰ ਇੱਕ ਪੁੱਲ ਬੈਕ ਜਾਂ ਮਿਲਿਆ ਸੀ 5 ਫੈਬ ਨੂੰ 23,700 ਦੇ ਕਰੀਬ ਤੇ ਰਾਈਟ ਨਾਓ 22,124 ਦੇ ਕਰੀਬ ਆਪਾਂ ਦੇਖ ਸਕਦੇ ਹਾਂ। ਤੇ ਨੈਕਸਟ ਭਾਜੀ ਜਿਹੜਾ ਏਰੀਆ ਇੱਥੇ ਬਣਦਾ ਇੱਕ ਸਪੋਰਟ ਦਾ 21,800 ਦੇ ਕਰੀਬ ਬਣਦਾ ਤੇ ਨੈਕਸਟ ਫਿਰ ਆਪਾਂ 21,100 ਦੇ ਕਰੀਬ ਆਪਾਂ ਏਰੀਆ ਇੱਕ ਸਪੋਰਟ ਏਰੀਆ ਦੇਖ ਸਕਦੇ ਹਾਂ।
ਜੀ।
ਹੁਣ ਦੇਖਾਂਗੇ ਭਾਜੀ ਕਿੱਥੇ ਕੁ ਤੱਕ ਮਾਰਕੀਟ ਰੁਕਦੀ ਆ। ਇੰਡੀਅਨ ਮਾਰਕੀਟ ਦੇ ਵਿੱਚ ਵੀ ਜਿਹੜਾ ਪੈਟਰਨ ਰਾਈਟ ਨਾਓ ਬਣਿਆ ਹੋਇਆ ਗਿਰਾਵਟ ਦਾ ਹੀ ਹੈ ਜੀ। ਜਦੋਂ ਕੰਸੋਲੀਡੇਟ ਵਗੈਰਾ ਕਰੂਗੀ, ਫਿਰ ਆਪਾਂ ਦੇਖ ਸਕਦੇ ਹਾਂ ਕਿੱਥੇ ਕੁ ਜਾ ਕੇ ਮਾਰਕੀਟ ਰੁਕੂਗੀ।
ਇਹਨੇ ਥੋੜ੍ਹੀ ਜਿਹੀ ਹੋਲਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਜੀ, 22,550 ਦਾ ਲੈਵਲ ਸੀਗਾ, ਉਹਦੇ ਤੇ ਕਾਫੀ ਉੱਥੇ 2-3 ਦਿਨ ਇਹਨੇ ਕੀਤਾ, ਜ਼ੋਰ ਲਾਇਆ, ਬਟ ਨਹੀਂ ਸਰਵਾਈਵ ਨਹੀਂ ਕਰ ਸਕੀ ਮਾਰਕੀਟ।
ਜੀ। ਜੀ, ਕਾਫੀ ਫੈਕਟਰ ਨੇ ਭਾਜੀ ਰਾਈਟ ਨਾਓ। ਜਿਵੇਂ ਆਪਾਂ US market ਦੇ ਵਿੱਚ ਗਿਰਾਵਟ ਦੇਖ ਰਹੇ ਹਾਂ ਤਾਂ ਉਹ ਵੀ ਇੱਕ ਫੈਕਟਰ ਹੋ ਜਾਂਦਾ, ਵਰਲਡ ਦੀ ਮਾਰਕੀਟ ਇੰਪੈਕਟ ਹੁੰਦੀ ਹੈ ਜੀ ਇਹਦੇ ਨਾਲ, ਤੇ ਮੋਸਟਲੀ ਮਾਰਕੀਟ ਆਪਾਂ ਜੋ ਵਰਲਡ ਦੀ ਦੇਖ ਰਹੇ ਹਾਂ ਰੈੱਡ ਦੇ ਵਿੱਚ ਆ ਜੀ।
ਜੀ ਗਿਨੀ, ਆਪਣਾ ਨਾ ਵੀਡੀਓ ਥੋੜ੍ਹਾ ਜਿਹਾ ਲੰਬਾ ਹੋ ਗਿਆ ਤੇ ਆਪਾਂ ਨਾ ਸਟਾਕ ਲੈ ਲਈਏ ਮੇਨ ਮੇਨ ਜਿਹੜੇ ਹੈਗੇ ਆ। ਸਭ ਤੋਂ ਪਹਿਲਾਂ ਸਟਾਕ ਹੈਗਾ ਜੀ ਸਾਊਂਡ ਹਾਊਂਡ, SOU sound ਕਰਕੇ ਆ।
ਜੀ।
ਇਹ ਅੱਜ ਥੋੜ੍ਹਾ ਜਿਹਾ ਅਪ ਸ਼ੋ ਕਰ ਰਿਹਾ ਸੀ ਪ੍ਰੀ ਮਾਰਕੀਟ ਦੇ ਵਿੱਚ ਤੇ ਇਹਦੇ ਰਿਜ਼ਲਟ ਵਧੀਆ ਆਏ ਆ।
ਜੀ, ਸਾਊਂਡ ਹਾਊਂਡ ਭਾਜੀ ਆਪਾਂ ਚੈੱਕ ਕਰਦੇ ਹਾਂ। ਅਰਨਿੰਗਸ ਆਈਆਂ ਨੇ ਜੀ ਇਹਨਾਂ ਦੀਆਂ 27 ਤਰੀਕ ਨੂੰ, ਇਹਨਾਂ ਨੇ ਮਿਸ ਕੀਤੀਆਂ ਨੇ ਜੀ ਨੰਬਰ, ਐਸਟੀਮੇਟਡ ਨੰਬਰ ਇਹਨਾਂ ਦੇ ਨੈਗੇਟਿਵ ਨੇ ਤੇ ਰਿਪੋਰਟਡ ਨੰਬਰ ਵੀ ਇਹਨਾਂ ਦੇ ਆਪਾਂ ਨੈਗੇਟਿਵ ਦੇਖ ਰਹੇ ਹਾਂ।
ਜੀ।
600% ਦੇ ਨਾਲ ਇਹ ਇਹਨਾਂ ਨੇ ਮਿਸ ਕੀਤੀਆਂ ਨੇ ਅਰਨਿੰਗਸ। ਰੈਵਨਿਊ ਇਹਨਾਂ ਨੇ 2.5% ਨਾਲ ਬੀਟ ਕੀਤਾ, ਬਟ ਸਟਿਲ ਇਹ ਸਟਾਕ ਪੋਜ਼ਿਟਿਵ ਆ ਜੀ।
ਜੀ।
ਅੱਜ 10% ਦੀ ਤੇਜ਼ੀ ਮੰਨ ਰਹੀ ਆ ਸਟਾਕ ਦੇ ਵਿੱਚ।
ਜੀ।
ਆਪਾਂ ਇੱਕ ਵਾਰੀ 30 ਮਿੰਟ ਚਾਰਟ ਦੇ ਉੱਪਰ ਵੀ ਦੇਖਦੇ ਹਾਂ ਜੀ। ਕੱਲ੍ਹ ਇੱਥੇ ਇੱਕ ਕਲੋਜ਼ ਹੋਇਆ ਸੀਗਾ 9.21 ਦੇ ਕਰੀਬ ਤੇ 10 ਕੁ ਡਾਲਰ ਤੇ ਇਹ ਸਟਾਕ ਦੇਖ ਸਕਦੇ ਹਾਂ ਅੱਜ। ਤੇ ਭਾਜੀ ਇੱਥੇ ਇੱਕ ਇਹਦਾ ਏਰੀਆ ਬਣਦਾ ਸੀ ਜਿਹੜਾ ਆਪਾਂ ਪਹਿਲਾਂ ਡਿਸਕਸ ਕੀਤਾ ਸੀਗਾ $12 ਦੇ ਕਰੀਬ।
ਜੀ।
$12 ਦਾ ਜਿਹੜਾ ਸਪੋਰਟ ਏਰੀਆ ਸੀਗਾ ਇਹਨੇ ਬ੍ਰੇਕ ਕੀਤਾ ਤੇ ਰਾਈਟ ਨੂੰ ਆਪਾਂ ਡਾਊਨ ਦੇਖ ਸਕਦੇ ਹਾਂ। ਹੁਣ ਇਹਦਾ ਨੈਕਸਟ ਸਪੋਰਟ ਏਰੀਆ 8.45 ਕੁ ਦਾ ਹੀ ਬਣਦਾ ਜੀ। ਨਿਊਜ਼ ਬੇਸਡ ਹੈ ਜੀ, ਇਹਦੇ ਵਿੱਚ ਨਿਊਜ਼ ਆਈ ਸੀ ਉਦੋਂ AI stocks ਕਾਫੀ ਪੰਪ ਹੋਏ ਸੀ ਤੇ ਨਿਊਜ਼ ਆਉਣ ਤੋਂ ਬਾਅਦ ਇਹ ਸਟਾਕ ਫਿਰ ਦੁਬਾਰਾ ਗਿਰਾਵਟ ਦੇ ਵਿੱਚ ਆਇਆ।
ਜੀ। ਜੀ। ਨੈਕਸਟ ਭਾਜੀ ਆਪਾਂ ਗੱਲ ਕਰ ਲੈਂਦੇ ਰੌਕਟ ਲੈਬ ਦੀ। ਉਹ ਸਟਾਕ ਵੀ ਅੱਜ ਥੋੜ੍ਹਾ ਡਾਊਨ ਆ 13% ਤੇ ਇਹਨਾਂ ਦੀ ਆਊਟਲੁੱਕ ਜਿਹੜੀ ਹੈਗੀ ਹੈ ਜੀ ਉਹ ਸੌਫਟ ਆਈ ਆ।
ਜੀ, ਤੇ ਇਹਨਾਂ ਦੇ ਨੰਬਰ ਵੀ ਆਏ ਨੇ ਭਾਜੀ, ਅਰਨਿੰਗਸ ਦੇਖਦੇ ਹਾਂ। 15% ਨਾਲ ਇਹਨਾਂ ਨੇ ਮਿਸ ਕੀਤੀਆਂ ਨੇ ਅਰਨਿੰਗਸ, ਰੈਵਨਿਊ ਇਹਨਾਂ ਨੇ 1.5% ਦੇ ਨਾਲ ਬੀਟ ਕੀਤਾ ਤੇ ਇਹ ਸਟਾਕ ਦੇ ਵਿੱਚ ਆਪਾਂ ਅੱਜ ਦੇਖ ਰਹੇ ਜੀ ਗਿਰਾਵਟ ਬਣੀ ਆ 4.5% ਦੇ ਕਰੀਬ। ਪ੍ਰੀਵੀਅਸ ਆਵਰਸ ਦੇ ਵਿੱਚ ਮੈਨੂੰ ਲੱਗਦਾ ਜ਼ਿਆਦਾ ਗਿਰਾਵਟ ਸੀ ਜੀ, ਬਟ ਓਪਨ ਹੋਣ ਤੋਂ ਬਾਅਦ ਰਿਕਵਰੀ ਆਈ ਆ ਸਟਾਕ ਦੇ ਵਿੱਚ। $18.90 ਤੇ ਇਹ ਆਪਾਂ ਸਟਾਕ ਰਾਈਟ now ਦੇਖ ਸਕਦੇ ਹਾਂ। ਕੱਲ੍ਹ ਇੱਥੇ ਕੁ ਕਲੋਜ਼ ਹੋਇਆ ਸੀਗਾ ਜੀ ਆਲਮੋਸਟ $19 ਦੇ ਕਰੀਬ, ਤੇ ਜਦੋਂ ਓਪਨ ਹੋਇਆ, ਓਪਨ ਹੋਣ ਤੋਂ ਬਾਅਦ $16 ਦੇ ਕਰੀਬ ਓਪਨ ਹੋਇਆ, ਤੇ ਓਪਨ ਹੋਣ ਤੋਂ ਬਾਅਦ ਰਾਈਟ now ਆਪਾਂ ਤੇਜ਼ੀ ਦੇਖ ਰਹੇ ਹਾਂ। ਗੈਪ ਡਾਊਨ ਓਪਨ ਹੋਇਆ ਜੀ ਇਹ ਸਟਾਕ, ਬਟ ਹੁਣ ਥੋੜ੍ਹਾ ਰਿਕਵਰ ਹੋ ਰਿਹਾ ਸਟਾਕ।
ਜੀ। ਨੈਕਸਟ ਭਾਜੀ ਆਪਣਾ HPQ ਜਿਹੜਾ ਹੈਗਾ ਜੀ, ਲੈਪਟਾਪ ਵਾਲੀ ਕੰਪਨੀ, ਉਹਨਾਂ ਦੇ ਵੀ ਰਿਜ਼ਲਟ ਆਏ ਆ ਤੇ ਵਧੀਆ ਨਹੀਂ ਆਏ ਰਿਜ਼ਲਟ, ਮਾਰਕੀਟ ਨੂੰ ਪਸੰਦ ਨਹੀਂ ਆਏ।
ਜੀ, ਆਪਾਂ HPQ ਵੀ ਚੈੱਕ ਕਰ ਲੈਂਦੇ ਹਾਂ ਜੀ। $30 ਤੇ ਇਹ ਸਟਾਕ ਦੇਖ ਰਹੇ ਹਾਂ ਭਾਜੀ ਰਾਈਟ now. Earnings ਆਈਆਂ ਨੇ ਇਹਨਾਂ ਦੀਆਂ, ਇਹਨਾਂ ਨੇ ਵੀ ਮਿਸ ਕੀਤੀਆਂ ਨੇ, ਬਹੁਤ ਥੋੜ੍ਹੇ ਨੰਬਰ ਨਾਲ ਮਿਸ ਕੀਤੀਆਂ ਨੇ। ਐਸਟੀਮੇਟਡ ਨੰਬਰ ਇਹਨਾਂ ਦੇ 0.74 ਸੀਗੇ, 6 ਸੀਗੇ, ਬਟ ਰਿਪੋਰਟਡ ਨੰਬਰ ਇਹਨਾਂ ਦੇ 0.74 ਆਏ ਨੇ। ਤਾਂ ਅਰਨਿੰਗਸ ਆਉਣ ਤੋਂ ਬਾਅਦ ਇਹ ਸਟਾਕ ਦੇ ਵਿੱਚ ਗਿਰਾਵਟ ਬਣੀ ਆ ਜੀ। ਗੈਪ ਡਾਊਨ ਓਪਨ ਹੋਇਆ ਸਟਾਕ। ਕੱਲ੍ਹ ਇਹ ਸਟਾਕ $33 ਤੇ ਸੀਗਾ ਤੇ ਅੱਜ ਇਹ ਸਟਾਕ $30 ਦੇ ਆਸ-ਪਾਸ ਓਪਨ ਹੋਇਆ। ਤਾਂ ਇੱਥੇ ਜਿਹੜੇ ਭਾਜੀ ਇਹਦੇ ਸਪੋਰਟ ਏਰੀਆ ਨੇ ਬ੍ਰੇਕ ਕਰ ਰਿਹਾ, ਇੱਥੇ ਇੱਕ ਬਣਦਾ ਸੀਗਾ ਸਪੋਰਟ ਏਰੀਆ $31 ਦਾ। ਜੇ ਤਾਂ ਇੱਥੇ ਹੋਲਡ ਹੋ ਜਾਂਦਾ ਫਿਰ ਤਾਂ ਠੀਕ ਆ ਭਾਜੀ, ਨਹੀਂ ਸਟਾਕ ਫਿਰ ਆਪਾਂ ਹੋਰ ਵੀ ਡਾਊਨ ਦੇਖ ਸਕਦੇ ਹਾਂ।
ਜੀ, ਇੱਕ ਭਾਜੀ ਕੰਪਨੀ ਹੈਗੀ ਆ ਨੈਟ ਐਪ, ਐਨ ਟੈਬ ਹੈ ਇਹਦਾ ਟਿਕਰ ਸਿੰਬਲ NTAP। ਇਹ ਵੀ AP P.
NT AP।
ਹਾਂਜੀ।
ਟੈਬ, ਹਾਂਜੀ। ਇਹ ਸਟਾਕ ਭਾਜੀ ਆਪਾਂ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ, ਤੇ ਇਹ ਵੀ ਸਟਾਕ ਦੇ ਵਿੱਚ ਆਪਾਂ ਗਿਰਾਵਟ ਹੀ ਦੇਖ ਰਹੇ ਹਾਂ ਜੀ, 12% ਦੇ ਕਰੀਬ ਗਿਰਾਵਟ ਆ। ਅਰਨਿੰਗਸ ਆਈਆਂ ਨੇ ਜੀ ਇਹਨਾਂ ਦੀਆਂ, ਬਹੁਤ ਥੋੜ੍ਹੇ ਨੰਬਰ ਨਾਲ ਮਿਸ ਕੀਤੀਆਂ ਨੇ ਭਾਜੀ, ਐਸਟੀਮੇਟਡ ਨੰਬਰ ਇਹਨਾਂ ਨੇ, ਤੇ ਜੋ ਇਹਨਾਂ ਦੇ ਰੈਵਨਿਊ ਦੇ ਨੰਬਰ ਨੇ ਉਹ ਵੀ 2.5% ਨਾਲ ਇਹਨਾਂ ਨੇ ਮਿਸ ਕੀਤੇ। ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹਾਂ ਜੀ, ਜਿਹੜਾ ਸਪੋਰਟ ਏਰੀਆ ਭਾਜੀ ਇਹਦਾ ਬਣਦਾ, ਇੱਥੇ ਬਣਦਾ ਜੀ 97.63 ਦੇ ਕਰੀਬ। ਇਹਨੇ ਬ੍ਰੇਕ ਨਹੀਂ ਕੀਤਾ ਜੀ ਏਰੀਆ, ਹੋਲਡ ਕੀਤਾ ਏਰੀਆ। ਜੇ ਏਰੀਆ ਹੋਲਡ ਕਰ ਲੈਂਦਾ ਫਿਰ ਇਹ ਸਟਾਕ ਠੀਕ ਹੈ ਜੀ, ਜੇ ਬ੍ਰੇਕ ਹੁੰਦਾ ਫਿਰ ਇਹ ਸਟਾਕ ਹੋਰ ਡਾਊਨ ਆਪਾਂ ਦੇਖ ਸਕਦੇ ਹਾਂ। ਬਟ ਜੇ ਜਿਹੜੇ ਆਪਾਂ ਇਹਦੀ ਪਾਸਟ ਪਰਫਾਰਮੈਂਸ ਦੇਖੀਏ ਤਾਂ ਇਹਨਾਂ ਨੇ ਕਾਫੀ ਵਾਰੀ ਅਰਨਿੰਗਸ ਮਿਸ ਨਹੀਂ ਕੀਤੀਆਂ ਜੀ, ਵਧੀਆ ਇਹਨਾਂ ਨੇ ਨੰਬਰ ਨੇ, ਮੋਸਟਲੀ 5 ਤੋਂ ਲੈ ਕੇ 10% ਨਾਲੇ ਬੀਟ ਹੀ ਕਰਦੇ ਆ ਰਹੇ ਨੇ। ਇਸ ਵਾਰੀ ਇਹਨਾਂ ਦੇ ਆਉਣਾ ਐਕਸਪੈਕਟਡ ਸੀਗੇ ਜੀ, ਤਾਂ ਕਰਕੇ ਇਹ ਸਟਾਕ ਦੇ ਵਿੱਚ ਕਾਫੀ ਗਿਰਾਵਟ ਹੋਈ ਹੈ। ਮੋਸਟਲੀ ਜੇ ਆਪਾਂ ਨੂੰ ਪਤਾ ਹੋਵੇ ਕਿਸੇ ਸਟਾਕ ਨੇ ਅਰਨਿੰਗਸ ਮਿਸ ਕਰਨੀਆਂ ਨੇ ਤਾਂ ਉਹ ਸਟਾਕ ਦੇ ਵਿੱਚ ਜ਼ਿਆਦਾ ਗਿਰਾਵਟ ਨਹੀਂ ਹੁੰਦੀ। ਜਦੋਂ ਕੁਛ ਅਨਐਕਸਪੈਕਟਡ ਹੁੰਦਾ ਫਿਰ ਆਪਾਂ ਦੇਖਦੇ ਜੀ ਕਾਰਨ ਸਟਾਕ ਗੈਪ ਡਾਊਨ ਜਾਂ ਫਿਰ ਗੈਪ ਅਪ ਓਪਨ ਹੁੰਦਾ।
ਜੀ, ਇੱਕ ਭਾਜੀ ਸਟਾਕ ਦੇਖੋ ਡੈਲ, ਥੋੜਾ ਜਿਹਾ ਨਾ ਡੈਲ ਵੀ HPQ ਦੇ ਨਾਲ ਹੀ ਨਾ, ਇਹ ਵੀ ਅੱਜ ਡਾਊਨ ਆ ਰਿਹਾ।
ਜੀ।
ਇਹਦੇ ਮੇਰੇ ਖਿਆਲ 'ਚ ਨਾ ਨੰਬਰ ਹੀ ਕਹਿ ਰਹੇ ਆ ਵੀ ਇਹਦੇ ਵੀ ਵਧੀਆ ਨਹੀਂ ਹੋਣੇ।
ਆਪਾਂ ਇਸ
I think earning.
ਹਾਂਜੀ, ਰੈਵਨਿਊ ਭਾਜੀ ਮਿਸ ਕੀਤਾ ਤੇ ਆਊਟਲੁੱਕ ਵੀ ਕਾਰਨ ਹੋ ਸਕਦਾ ਇਹ ਸਟਾਕ ਦੇ ਵਿੱਚ ਗਿਰਾਵਟ ਦਾ। 2.5% ਦੇ ਨਾਲ ਇਹਨਾਂ ਨੇ ਰੈਵਨਿਊ ਮਿਸ ਕੀਤਾ, ਬਟ ਇਹਨਾਂ ਨੇ ਅਰਨਿੰਗਸ ਬੀਟ ਕੀਤੀਆਂ ਨੇ ਜੀ 6% ਦੇ ਨਾਲ ਤੇ ਸਟਾਕ ਗੈਪ ਡਾਊਨ ਓਪਨ ਹੋਇਆ। ਇਹ ਸਟਾਕ ਦੇ ਵਿੱਚ 5% ਦੀ ਗਿਰਾਵਟ ਦੇਖ ਰਹੇ ਹਾਂ। ਇੱਥੇ ਇੱਕ ਸਪੋਰਟ ਏਰੀਆ ਬਣਦਾ ਜੀ $99 ਦੇ ਕਰੀਬ। ਜੇ ਇਹ ਏਰੀਆ ਵੀ ਬ੍ਰੇਕ ਹੁੰਦਾ, ਫਿਰ ਇਹ ਸਟਾਕ ਹੋਰ ਡਾਊਨ ਜਾ ਸਕਦਾ। ਫਿਰ ਇੱਥੇ ਇੱਕ ਵਧੀਆ ਸਪੋਰਟ ਏਰੀਆ $88 ਦੇ ਉੱਪਰ ਬਣਦਾ ਜੀ ਇਹ ਸਟਾਕ ਦੇ ਵਿੱਚ।
ਜੀ। ਇੱਕ ਹੈਗੀ ਹੈ ਭਾਈ ਸਟਾਕ ESTC ਕਰਕੇ ਸਟਾਕ ਹੈ, ਇਹਨਾਂ ਦਾ ਵੀ ਰਿਜ਼ਲਟ ਵਧੀਆ ਆਇਆ ਤੇ ਇਹ ਸਟਾਕ ਵੀ ਅੱਜ ਅਪ ਹੈ।
ਹਾਂ ਭਾਈ, ਦੁਬਾਰਾ ਦੱਸਿਓ ਟਿਕਰ।
C E S T, T T for toy ਵਾਲਾ ਜੀ, ਟੋਏ ਵਾਲਾ, ਐਕਸ
T C. ਠੀਕ ਹੈ।
ਲਾਸਟ।
ਇਲਾਸਟਿਕ, ਠੀਕ ਹੈ। ਹਾਂ, ਇਹ ਆਪਾਂ ਚੈੱਕ ਕਰ ਲੈਂਦੇ ਹਾਂ ਭਾਈ। ਇਹ ਸਟਾਕ 115 ਦੇ ਕਰੀਬ ਆ ਜੀ। ਇੱਥੇ 14% ਦੀ ਤੇਜ਼ੀ ਬਣੀ ਹੈ ਸਟਾਕ ਦੇ ਵਿੱਚ ਤੇ 33% ਦੇ ਨਾਲ ਇਹਨਾਂ ਨੇ ਅਰਨਿੰਗਸ ਬੀਟ ਕੀਤੀਆਂ ਨੇ, ਰੈਵਨਿਊ ਇਹਨਾਂ ਨੇ 3% ਦੇ ਨਾਲ ਬੀਟ ਕੀਤਾ। ਇੱਥੇ ਹੁਣ ਰੈਜ਼ਿਸਟੈਂਸ ਏਰੀਆ ਬਣਦਾ ਜੀ 119 ਦੇ ਕਰੀਬ, 118 ਦੇ ਏਰੀਆ। ਜੇ ਇਹ ਏਰੀਆ ਬ੍ਰੇਕ ਹੋ ਜਾਂਦਾ, ਫਿਰ ਇਹ ਸਟਾਕ ਦੇ ਵਿੱਚ ਆਪਾਂ ਤੇਜ਼ੀ ਦੇਖ ਸਕਦੇ ਹਾਂ।
ਜੀ। ਨੈਕਸਟ ਭਾਜੀ ਆਪਾਂ ਉਹ ਲੈ ਲੈਂਦੇ ਆ ਮੌਨਸਟਰ ਜਿਹੜਾ ਹੈਗਾ ਨਾ ਜੀ, MNST ਕਰਕੇ ਹੈਗਾ, ਤੇ ਇਹਨਾਂ ਦੇ ਵੀ ਜਿਹੜੇ ਹੈਗੇ ਨਾ ਫੋਰਥ ਕੁਆਟਰ ਦਾ ਜਿਹੜਾ ਰਿਜ਼ਲਟ ਵਧੀਆ ਆਇਆ, I think result ਆਇਆ ਜਾਂ ਆਉਣੇ ਆ, ਥੋੜਾ ਜਿਹਾ ਮੈਨੂੰ ਕਨਫਿਊਜ਼ਨ ਜੀ ਹੈ ਇਸ
ਤੇ ਇਹਨਾਂ ਦੇ ਨੰਬਰ ਆਏ ਨੇ, ਅਰਨਿੰਗਸ ਇਹਨਾਂ ਨੇ ਮਿਸ ਕੀਤੀਆਂ ਨੇ 5% ਦੇ ਨਾਲ, ਰੈਵਨਿਊ ਇਹਨਾਂ ਨੇ 1% ਦੇ ਨਾਲ ਬੀਟ ਕੀਤਾ ਤੇ ਇਹੀ ਕਾਰਨ ਆ ਜੀ।
ਜੀ।
ਬਟ ਇਹਨਾਂ ਦੀ ਆਊਟਲੁੱਕ ਦੇਖਣ ਵਾਲੀ ਹੋਊਗੀ ਭਾਜੀ। 5% ਦੀ ਤੇਜ਼ੀ ਬਣੀ ਹੈ ਸਟਾਕ ਦੇ ਵਿੱਚ, ਬਟ ਜੇ ਆਪਾਂ ਪਾਸਟ ਦੇ ਵਿੱਚ ਦੇਖੀਏ, ਅਰਨਿੰਗਸ ਇਹ ਮੋਸਟਲੀ ਮਿਸ ਕਰਦੇ ਆ ਰਹੇ ਨੇ 6% ਦੇ ਨਾਲ, 3%, 10% ਤੇ ਇਹ ਰੈਵਨਿਊ ਵੀ ਮਿਸ ਕਰ ਰਹੇ ਨੇ।
ਹਾਂਜੀ।
ਇਹਨਾਂ ਦੀ ਜੋ ਪੋਜ਼ੀਟਿਵ ਅਰਨਿੰਗਸ ਆਈਆਂ ਸੀਗੀਆਂ, ਉਹ 2 ਨਵੰਬਰ ਨੂੰ ਆਈਆਂ ਸੀਗੀਆਂ 2023 ਦੇ ਵਿੱਚ ਤੇ ਉਸ ਤੋਂ ਬਾਅਦ ਮਿਸ ਹੀ ਕਰ ਰਹੇ ਨੇ ਭਾਜੀ ਇਹ, ਤੇ ਰਾਈਟ now outlook ਕੇ ਕਾਰਨ ਹੋ ਸਕਦਾ ਇਹ ਸਟਾਕ ਦੇ ਵਿੱਚ। ਤੇ ਸਟਾਕ ਨਾ ਆਪਾਂ ਰੇਂਜ ਦੇ ਵਿੱਚ ਵੀ ਦੇਖ ਰਹੇ ਹਾਂ। ਇੱਥੇ ਕਿ ਇਹਦਾ ਸਪੋਰਟ ਏਰੀਆ ਲੱਗਦਾ $47 ਤੇ ਇੱਥੇ ਆਪਾਂ ਇੱਕ ਰੈਜ਼ਿਸਟੈਂਸ ਏਰੀਆ ਦੇਖ ਸਕਦੇ ਹਾਂ $56 ਤੇ ਉਸ ਤੋਂ ਬਾਅਦ $60 ਦੇ ਕਰੀਬ।
ਜੀ।
ਇਹ ਦੋ ਏਰੀਆ ਬਣਦੇ ਨੇ ਜੀ, ਇਹ ਰੇਂਜ ਦੇ ਵਿੱਚ ਹੈ ਸਟਾਕ।
ਲਾਸਟ ਆਪਾਂ ਲੈ ਲੈਂਦੇ ਹਾਂ ਜੀ ਕਮੈਂਟ ਫੂਬੋ, FUBO ਕਰਕੇ ਜਿਹੜਾ ਟੀਵੀ ਹੈਗਾ ਇੱਕ, ਇਹਨਾਂ ਦੇ ਰਿਜ਼ਲਟ ਵਧੀਆ ਨਹੀਂ ਆਏ ਭਾਜੀ।
ਹਾਂਜੀ, ਫੂਬੂ ਆਪਾਂ ਇਹ ਚੈੱਕ ਕਰਦੇ ਹਾਂ ਭਾਜੀ। ਚਾਰਟ ਓਪਨ ਹੋ ਰਿਹਾ ਜੀ ਤੇ ਇਹ ਸਟਾਕ ਦਾ ਪ੍ਰਾਈਸ ਵਗੈਰਾ ਆਪਾਂ ਦੇਖਦੇ ਹਾਂ।
$2 ਦਾ ਸਟਾਕ ਆ ਜੀ, 20% ਦੀ ਗਿਰਾਵਟ ਆ ਭਾਜੀ ਇਹ ਸਟਾਕ ਦੇ ਵਿੱਚ। ਇਹ ਸਟਾਕ ਤੋਂ ਮੈਨੂੰ ਲੱਗਦਾ ਦੂਰ ਹੀ ਰਹਿਣਾ ਬਿਹਤਰ ਆ ਜੀ ਇਹਨੂੰ। ਆਪਾਂ ਅਰਨਿੰਗਸ ਦੇਖ ਲੈਂਦੇ ਹਾਂ ਜੀ, 38% ਦੇ ਨਾਲ ਇਹਨਾਂ ਨੇ ਬੀਟ ਕੀਤੀਆਂ, ਬਟ ਨੈਗੇਟਿਵ ਨੇ ਅਰਨਿੰਗਸ ਇਹਨਾਂ ਦੀਆਂ। $2 ਦਾ ਸਟਾਕ ਆ ਜੀ, ਮੈਨੂੰ ਲੱਗਦਾ ਅਵੋਇਡ ਕਰਨਾ ਬੈਟਰ ਆ ਜੀ ਇਹਨੂੰ।
ਠੀਕ ਹੈ, ਠੀਕ ਹੈ ਗਿੰਨੀ ਜੀ, ਫਿਰ ਆਪਾਂ ਅੱਜ ਲੈਂਦੇ ਹਾਂ ਇਜਾਜ਼ਤ। ਜਿਹੜੇ ਵੀ ਸਟਾਕ ਆਪਾਂ ਡਿਸਕਸ ਕੀਤੇ ਆ, ਇਹ ਸਿਰਫ ਆਪਾਂ ਐਜੂਕੇਸ਼ਨ ਪਰਪਸ ਵਾਸਤੇ ਡਿਸਕਸ ਕੀਤੇ ਆ ਜੀ। ਜੇ ਕਿਸੇ ਨੂੰ ਕੋਈ ਵੀ ਲੱਗਦਾ ਸਟਾਕ ਦੇ ਵਿੱਚ ਕੋਈ ਇਨਵੈਸਟਮੈਂਟ ਕਰਨੀ ਹੈ, ਤਾਂ ਆਪਦੇ ਜਿਹੜਾ ਫਾਈਨੈਂਸ਼ੀਅਲ ਐਡਵਾਈਜ਼ਰ ਹੈ ਜੀ, ਉਹਦੀ ਸਲਾਹ ਲਈ ਜਾਵੇ, ਤਾਂ ਜੋ ਤੁਹਾਡਾ ਡਿਸੀਜਨ ਸਹੀ ਵਾਈਜ਼ ਹੋ ਸਕੇ। ਠੀਕ ਹੈ ਭਾਜੀ, ਮਿਲਦੇ ਹਾਂ ਜੀ ਕੱਲ੍ਹ ਨੂੰ।
ਜੀ, thank you ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।